बेटा, एक बार वो सुना दो, वो जो सुनाया था।
ਉੱਚੀ ਬੋਲੋ।
ਉੱਚੀ ਜੀ, ਉੱਚੀ ਗੱਲ।
मैं फलों का राजा हूँ, आम कहलाता हूँ, नारंगी पीला मेरा स्वाद, बड़े मीठे सब।
Great, great.
गर्मी में आ जाता हूँ, बाकी दिन छुप जाता हूँ।
Very good, बहुत बढ़िया।
Classification of this lemon plant. So as we all know, it is commonly known as lemon plant, and it belongs to a plant family known as Rutaceae. Its scientific name is Citrus limon, and it is sour in taste.
आपने फैमिली नेम क्या बताया?
Rutaceae.
Very good.
Now let me just give you some of the physical. It has spindle shaped leaves, and when it also bears a flower.
ਬਹੁਤ ਅੱਛਾ ਸੰਦੇਸ਼ ਹੈ ਕਿ ਈ ਕਾਰਸ ਜਿਹੜੇ ਆ, ਉਹ ਨੇਸ਼ਨ ਜਿਹੜੀ ਆ, ਔਰ ਅਸੀਂ ਲੋਕ ਵੀ ਇਹੀ ਪਸੰਦ ਕਰਦੇ ਆ। ਮੈਂ ਖੁਦ ਆਪਣੀ ਕਾਰ ਸੋਚ ਰਹੀ ਹਾਂ।
ਆਹ ਮੇਅਰ ਹੈ ਉਹਦੇ ਪਾਸ।
ਅੱਜ ਆਫਰਸ
ਜਦੋਂ ਯੂਜ਼ ਕਰਦੇ ਆ ਤਾਂ ਤੁਹਾਡੀ ਜਿਹੜੀ ਪ੍ਰੋਡਕਟ ਆ, ਆਊਟਕਮ ਜਿਹੜਾ ਹੁੰਦਾ ਹੈ, ਜਿਹੜੀ ਗਰੋਥ ਉਹ
ਤੁਹਾਡਾ ਆ। ਨਹੀਂ, ਮੈਂ ਤਾਂ ਤੁਹਾਡਾ ਕੀ ਕਹਿਣ ਵਾਲਾ।
ਚਾਲੂ ਹੈ। ਮੈਂ ਤੁਹਾਡੇ ਨਾਲ ਫਿਰ ਮੁੜ ਕੇ ਗੱਲ
ਲਓ ਜੀ, ਆਪਣਾ ਬੇਟੇ, ਅਸੀਂ ਤੁਹਾਡੇ ਘਰ ਆਏ, ਸਾਨੂੰ ਕੀ ਕਹੋਗੇ?
ਇਨੌਗਰੇਸ਼ਨ ਹੋਣ ਜਾ ਰਹੀ ਹੈ।
ਹਾਂ, ਇਹ ਹਾਰ ਕੌਣ ਪਾਊਗਾ? ਇਹ ਨਾ ਕਹੋ ਜਿਹੜਾ ਬੋਲੋ ਉਹੀ ਬੰਦਾ ਖੋਲੇ। ਲਿਓ, ਮੈਂ ਦੱਸਾਂ ਕਿੱਦਾਂ ਪਾਈਦਾ। ਚਲੋ ਜੀ।
ਮੇਅਰ ਸਾਹਿਬ ਸ਼੍ਰੀ
ਨਹੀਂ, ਨਹੀਂ, ਤੁਹਾਡੀ ਪਾਊਗੀ ਹਾਰ।
ਪਹੁੰਚ ਚੁੱਕੇ ਨੇ। ਸੋ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਆਪਣੀ ਆਪਣੀ ਜਗ੍ਹਾ ਤੋਂ ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰਦੇ ਹਾਂ ਜੀ। ਜੀ ਆਇਆਂ ਆਖਦੇ ਹਾਂ। ਰਿਬਨ ਕੱਟਣ ਜਾ ਰਿਹਾ ਹੈ। ਸੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਡਾਕਟਰ ਅਕਸ਼ਿਤਾ ਗੁਪਤਾ IAS ਜੀ। ਸੋ ਇਹ ਸਾਡੇ ਵਿੱਚ ਪਧਾਰ ਚੁੱਕੇ ਨੇ ਤੇ ਰਿਬਨ ਕੱਟਣ ਜਾ ਰਹੇ ਨੇ ਸਾਡੇ ਮੇਅਰ ਸਾਹਿਬ ਸ਼੍ਰੀ ਰਾਮਪਾਲ ਉੱਪਲ ਜੀ, ਇਹ ਵੀ ਸਾਡੇ ਵਿੱਚ ਹਾਜ਼ਰ ਹੋ ਗਏ ਨੇ। ਸਾਡੇ ਜੀ, ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਬੰਸਲ ਜੀ, ਜ਼ੋਰਦਾਰ ਤਾਲੀਆਂ ਦੇ ਨਾਲ ਬਹੁਤ ਖੂਬਸੂਰਤ ਅੰਦਾਜ਼ ਦੇ ਨਾਲ ਸਵਾਗਤ। ਹਰੇ ਰੰਗ ਦੇ ਗੁਬਾਰੇ ਜਿਹੜੇ ਕਿ ਆਸਮਾਨ ਦੇ ਵਿੱਚ ਬੁਲੰਦੀਆਂ ਤੇ ਪਹੁੰਚਣ ਜਾ ਰਹੇ ਨੇ, ਇਹਨਾਂ ਗੁਬਾਰਿਆਂ ਨੂੰ ਸਾਡੇ ਕਮਿਸ਼ਨਰ ਸਾਹਿਬ ਛੱਡ ਰਹੇ ਨੇ। ਜ਼ੋਰਦਾਰ ਤਾਲੀਆਂ ਦੇ ਨਾਲ, ਜਿੱਦਾਂ ਇਹ ਮੇਲਾ ਅੱਜ 40 ਵਰ੍ਹਿਆਂ ਦਾ ਹੋ ਗਿਆ। ਅਸੀਂ ਤੁਹਾਡੇ ਆਉਣ ਦਾ ਇੰਤਜ਼ਾਰ ਕਰਦੇ ਹਾਂ ਜੀ, ਤੁਹਾਡੇ ਆਉਣ ਦਾ ਇੰਤਜ਼ਾਰ ਕਰਦੇ ਹਾਂ। Most welcome ma'am. ਕਰਨਗੇ। ਸੋ ਕਾਰਪੋਰੇਸ਼ਨ ਦੇ ਕਮਿਸ਼ਨਰ, ਮੈਂ ਮੈਡਮ ਜੀ ਨੂੰ ਬੇਨਤੀ ਕਰਾਂਗੀ, ਪਾਲ ਉੱਪਲ ਜੀ, ਉਹ ਵੀ ਪਲੀਜ਼ ਨਾਲ ਆਣ। ਉਹਨਾਂ ਦੇ ਨਾਲ ਸਾਡੇ ਸਾਰੇ ਹੀ ਪਤਵੰਤੇ ਸੱਜਣ ਪਲੀਜ਼ ਮੰਚ ਤੇ ਆਓ ਤੇ ਦੀਆ ਲਾਈਟਨਿੰਗ ਪਲੀਜ਼। आपके स्वागत को, प्रिय बंधु के स्वागत में फूलों के हार सजे हैं समर्पित करने को। कोयल पुकारे, भंवरे गुलजारे, आई हैं शुभ घड़ियां। ਸੋ ਇਹ ਸ਼ੁਭ ਘੜੀਆਂ, ਸ਼ੁਭ ਸਮਾਰੋਹ ਦਾ ਆਗਾਜ਼ ਹੋ ਰਿਹਾ ਹੈ ਦੀਆ ਪ੍ਰਜਵਲਨ ਦੇ ਨਾਲ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਉਹਨਾਂ ਤੋਂ ਬਾਅਦ ਸਾਡੇ ਮਾਨਯੋਗ ਮੇਅਰ ਸਾਹਿਬ ਦੀਆ ਲਾਈਟਨਿੰਗ ਕਰਕੇ, ਹਾਂਜੀ, ਸ਼੍ਰੀ ਪ੍ਰਦੀਪ ਧੀਮਾਨ ਜੀ, ਉਹਨਾਂ ਤੋਂ ਬਾਅਦ ਸ਼੍ਰੀ ਤਾਰਾ ਚੰਦ ਚੁੰਬਰ ਜੀ ਦੀਆ ਲਾਈਟਨਿੰਗ ਕਰ ਰਹੇ ਨੇ। ਸੋ ਆਰੀਆ ਮਾਡਲ ਦੇ ਬੱਚੇ, ਟੀਚਰ ਸਾਹਿਬਾਨ ਸਾਡੇ ਨਾਲ ਨੇ। ਹਾਂਜੀ, ਜਿੰਨੇ ਵੀ ਟੀਚਰ ਸਾਹਿਬਾਨ, ਪਤਵੰਤੇ ਸੱਜਣ ਬਾਹਰ ਨੇ, ਕਿਰਪਾ ਕਰਕੇ ਥੋੜ੍ਹੀ ਦੇਰ ਅੰਦਰ ਆ ਜਾਓ, ਆਪਣੀਆਂ ਸੀਟਾਂ ਤੇ ਬਿਰਾਜੋ ਪਲੀਜ਼। ਜਿੰਨੇ ਵੀ ਟੀਚਰ ਸਾਹਿਬਾਨ ਆਪਣੇ ਫੈਂਸੀ ਡਰੈਸ ਦੇ ਬੱਚਿਆਂ ਨੂੰ ਵੀ ਨਾਲ ਲੈ ਕੇ ਪਲੀਜ਼ ਸੀਟਸ ਤੇ ਬਿਠਾਓ। ਹਾਂਜੀ, ਅਸੀਂ ਫੈਂਸੀ ਡਰੈਸ ਸਟਾਰਟ ਕਰਨ ਜਾ ਰਹੇ ਹਾਂ, ਪਲੀਜ਼ ਆ ਜਾਓ ਅੰਦਰ। ਅੱਜ ਇਨਵਾਇਰਨਮੈਂਟ ਐਸੋਸੀਏਸ਼ਨ ਜਿਹੜੀ ਹੈ, ਉਹ ਨਗਰ ਨਿਗਮ ਦੇ ਸਹਿਯੋਗ ਦੇ ਨਾਲ, ਸਾਡੇ ਕਮਿਸ਼ਨਰ ਸਾਹਿਬ ਦੇ ਸਹਿਯੋਗ ਦੇ ਨਾਲ ਸਾਵੀਂ ਧਰਤੀ, ਸਾਵੀਂ ਧਰਤੀ ਬੁਲੇਟਿਨ ਦਾ ਜਿਹੜਾ ਆ, ਉਹ ਆਗਾਜ਼ ਹੋ ਰਿਹਾ ਹੈ ਜੀ। ਇਹ ਹਲੋ ਸਰ।
ਮੇਲੇ ਦਾ ਸ਼ੁਭ ਆਰੰਭ ਸਾਡੇ ਸਤਿਕਾਰਯੋਗ ਰਾਮਪਾਲ ਜੀ ਉੱਪਲ, ਮੇਅਰ ਫਗਵਾੜਾ, ਔਰ ਅਕਸ਼ਤਾ ਗੁਪਤਾ ਜੀ, ਡਾਕਟਰ IAS, ਜਿਹੜੇ ਕਿ ਫਗਵਾੜੇ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਦੇ ਤੌਰ ਤੇ ਸੇਵਾ ਦੇ ਰਹੇ ਹਨ, ਉਹਨਾਂ ਨੇ ਕੀਤਾ ਹੈ। ਸੋ ਉਹਨਾਂ ਨੂੰ ਅੱਜ ਇਸ ਮੇਲੇ ਤੇ ਆ ਕੇ ਇਸ ਮੇਲੇ ਦਾ ਉਦਘਾਟਨ ਕਰਨ ਦੇ ਲਈ ਮੈਂ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਅਤੇ ਬਹੁਤ ਬਹੁਤ ਜੀ ਆਇਆਂ ਕਹਿੰਦਾ। ਇੱਕ ਹਾਂ ਪ੍ਰਾਰਥਨਾ ਮੇਰੀ ਇਹੀ ਹੈ ਜੀ, ਦੇਖੋ ਆਪਾਂ ਚਾਹੇ ਘੱਟ ਆ, ਪਰ ਥੋੜ੍ਹਾ ਜਿਹਾ ਜਜ਼ਬਾ ਦੇਖੋ, ਬਾਹਰ ਖੱਬੇ ਪਾਸੇ ਗੇਟ ਦੇ ਬਾਹਰ ਬੈਠੇ ਆ, ਦੇਖੋ ਕਿੰਨੇ ਮਾਤਰਾ 'ਚ ਬੱਚੇ ਬੈਠੇ ਆ, ਨਿਊਮਰਸ ਚਿਲਡਰਨ ਜਿਹੜੇ ਕਿ ਉਹ ਠੰਡ 'ਚ ਬੈਠੇ ਆ, ਅਜੇ ਹਾਲ ਦੇ ਵਿੱਚ ਤਾਂ ਕੁਝ ਨਿੱਘ ਆ। ਥੋੜ੍ਹਾ ਸਹਿਯੋਗ ਦਿਓ। ਦੇਖੋ ਐਨਵਾਇਰਮੈਂਟ ਕੋਈ ਕਿਸੇ ਦਾ ਨਹੀਂ, ਐਨਵਾਇਰਮੈਂਟ ਸਾਰਿਆਂ ਦਾ ਹੀ ਆ। ਦੇਸ਼ ਵੰਡ ਸਕਦੇ ਹੋ ਤੁਸੀਂ, ਪਾਕਿਸਤਾਨ ਵੰਡ ਲਿਆ, ਚਾਈਨਾ ਵੰਡ ਲਿਆ, ਪਰ ਜਦੋਂ ਤੁਸੀਂ ਬਾਰਡਰ ਤੇ ਜਾਂਦੇ ਆ ਤਾਂ ਐਨਵਾਇਰਮੈਂਟ ਸਾਡਾ ਇੱਕੋ ਜਿਹਾ ਹੋ ਜਾਂਦਾ, ਇੱਕੋ ਜਿਹੀ ਉੱਥੇ ਹਵਾ ਹੁੰਦੀ ਹੈ, ਇੱਕੋ ਜਿਹੀ ਧੁੱਪ ਹੁੰਦੀ ਹੈ, ਇੱਕੋ ਜਿਹੀ ਇੱਕ ਦੂਜੇ ਬਾਰਡਰ ਤੋਂ ਬਾਹਰ ਔਰ ਆਪਣੇ ਵਾਲੇ ਪਾਸੇ ਫਸਲ ਹੁੰਦੀ ਹੈ, ਚਿੜੀਆਂ ਔਰ ਪੰਛੀ ਇੱਕ ਦੂਜੇ ਪਾਸੇ ਉੱਡ ਕੇ ਆਪੋ ਆਪੋ ਜਾਈ ਜਾਂਦੇ ਆ। ਸੋ ਕਹਿਣ ਤੋਂ ਭਾਵ ਹੈ ਅਸੀਂ ਦੇਸ਼ ਵੰਡ ਸਕਦੇ ਪਰ ਐਨਵਾਇਰਮੈਂਟ ਨਹੀਂ ਵੰਡ ਸਕਦੇ, ਸਾਡਾ ਸਾਰਿਆਂ ਦਾ ਪਾਪ, ਸਾਡਾ ਸਾਰਿਆਂ ਦਾ ਕੰਸਰਨ ਹੈ। ਸੋ ਅੱਜ ਤੋਂ ਕੋਈ 45 ਸਾਲ ਪਹਿਲਾਂ ਫਗਵਾੜੇ ਦੇ ਲੋਕਾਂ ਨੇ, ਸੂਝਵਾਨ ਵਿਅਕਤੀ, ਵਿਰਦੀ ਸਾਹਿਬ ਬੈਠੇ ਆ ਜੀ ਐਡਵੋਕੇਟ, ਇੱਦਾਂ ਦੇ ਸੂਝਵਾਨ ਵਿਅਕਤੀ ਨੇ ਬੈਠ ਕੇ ਸੋਚਿਆ ਕਿ ਐਨਵਾਇਰਮੈਂਟ ਜਿਹੜੀ ਪਲੀਤਤਾ ਆ ਰਹੀ ਹੈ, ਪਲੀਤਤਾ ਨੂੰ ਰੋਕਣ ਲਈ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਸੋ ਉਸ ਟਾਈਮ ਤੇ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਦੀ ਇਹ ਵਜੂਦ ਵਿੱਚ ਆਇਆ ਔਰ ਪਹਿਲਾਂ ਉਹ ਕੰਮ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਅੱਜ ਕਰਦੀ ਹੈ ਸਫਾਈ ਦਾ, ਉਸ ਟਾਈਮ ਤੇ ਸਫਾਈ ਦਾ ਕੰਮ ਤੇ ਸਟਾਰਟ ਕੀਤਾ ਗਿਆ ਤੇ ਹੌਲੀ ਹੌਲੀ ਡਾਕਟਰ ਚੌਕਸਰ ਵਰਗੇ ਜਿਹੜੇ ਐਨਵਾਇਰਮੈਂਟਲਿਸਟ ਸਨ ਫਗਵਾੜੇ ਦੇ, ਉਹਨਾਂ ਨੇ ਮਹਿਸੂਸ ਕੀਤਾ ਕਿ ਫਗਵਾੜੇ ਦੇ ਵਿੱਚ ਜੇ ਅਸੀਂ ਇਹਨੂੰ ਹਰਾ ਭਰਿਆ ਕਰੀਏ ਤਾਂ ਅੱਗੇ ਗੰਦਗੀ ਨੂੰ ਸਮੇਟਣ ਲਈ ਸਾਨੂੰ ਸਹਾਇਤਾ ਮਿਲ ਸਕਦੀ ਹੈ। ਤੇ ਇਸ ਲਈ ਇਹਨਾਂ ਨੇ ਦੋ ਕੰਮ ਕਰਨੇ ਚਾਲੂ ਕਰ ਦਿੱਤੇ, ਇੱਕ ਸੇਵਾ ਸਫਾਈ ਦੀ ਤੇ ਦੂਸਰੀ ਸੇਵਾ ਕੀਤੀ ਇਹਨਾਂ ਨੇ ਬੂਟਿਆਂ ਦੀ। ਔਰ ਫਗਵਾੜੇ ਦੇ ਵਿੱਚ ਕੋਈ ਐਸਾ ਪਾਰਕ ਨਹੀਂ, ਕੋਈ ਐਸੀ ਰੋਡ ਨਹੀਂ ਜਿੱਥੇ ਬੂਟੇ ਨਹੀਂ ਲਾਏ ਗਏ, ਹਰ ਜਗ੍ਹਾ ਲਾਏ ਗਏ। ਪਰ ਰਿਜ਼ਲਟ ਜਿਹੜਾ ਤੁਸੀਂ ਆਪ ਦੇਖ ਰਹੇ ਹੋ, ਰਿਜ਼ਲਟ ਜਿਹੜਾ ਹੈ ਉਹ ਜਿੰਨਾ ਕੁ ਕੰਮ ਕੀਤਾ ਓਨਾ ਰਿਜ਼ਲਟ ਨਹੀਂ। ਸੋ ਹਾਂ, ਇੱਕ ਜ਼ਰੂਰ ਹੈ result. It was the time ਜਿੱਦਾਂ ਮੈਂ ਐਮਏ ਦਾ ਆਪਣੇ ਕਾਲਜ ਚੋਂ ਫਸਟ ਆਇਆ, I could not write the spelling of environment. ਮੈਂ ਸਪੈਲਿੰਗ ਨਹੀਂ ਸੀ ਲਿਖ ਸਕਿਆ ਐਨਵਾਇਰਮੈਂਟ ਦੇ ਕੀ ਹੁੰਦੇ ਆ, ਪਰ ਇੰਨਾ ਕੁ ਅਚੀਵ ਕਰ ਲਿਆ ਕਿ ਐਨਵਾਇਰਮੈਂਟ ਹੁੰਦੀ ਕੀ ਚੀਜ਼ ਹੈ ਉਹਦੇ ਬਾਰੇ। ਠੀਕ ਹੈ, I am in position to speak ਕਿੰਨਾ ਚਿਰ ਚਾਹੇ ਮੈਂ ਬੋਲ ਸਕਦਾ, ਇਹ ਜਾਂ ਐਨਵਾਇਰਮੈਂਟ ਐਸੋਸੀਏਸ਼ਨ ਦੀ ਦੇਣ ਹੈਗੀ ਆ। ਭਾਵ ਲੋਕਾਂ 'ਚ ਜਾਗਰਤੀ, ਜਿਹੜਾ second aspect of environment association ਦਾ, ਕਿ ਲੋਕਾਂ ਨੂੰ ਐਜੂਕੇਟ ਕਰਨਾ, ਅਵੇਅਰਨੈਸ ਦੇਣੀ ਅਤੇ ਐਨਵਾਇਰਮੈਂਟ ਨੂੰ ਸੰਭਾਲਦੇ ਉਹਨਾਂ ਨੂੰ ਅੱਗੇ ਤੋਰਨਾ ਸੀ। ਸੋ ਇਹ ਮੇਲਾ ਵੀ ਜਿਹੜਾ ਹੈਗਾ ਉਸੇ ਹੀ ਹੋਂਦ ਹੈ, ਦੇਣ ਹੈ। ਔਰ ਤੁਹਾਨੂੰ ਖੁਸ਼ੀ ਹੋਊਗੀ ਕਿ ਉੱਤਰੀ ਭਾਰਤ ਜਿਹੜਾ ਹੈ, ਇਕੱਲਾ ਇਹ ਫਗਵਾੜਾ ਸ਼ਹਿਰ ਹੈ ਜਿੱਥੇ ਕਿ ਐਨਵਾਇਰਮੈਂਟ ਮੇਲਾ ਲੱਗ ਰਿਹਾ ਔਰ ਹਰ ਸਾਲ ਲਗਾਇਆ ਜਾ ਲਗਾਤਾਰ। ਈਵਨ ਕਰੋਨਾ ਦੀ ਡਿਊਰਿੰਗ ਦੇ ਪੀਰੀਅਡ ਦੇ ਵਿੱਚ ਅਸੀਂ ਆਨਲਾਈਨ ਮੇਲੇ ਨੂੰ ਆਯੋਜਿਤ ਕੀਤਾ ਸੀਗਾ। ਸੋ ਇਹ ਜਿਹੜਾ ਸਾਰੇ ਸਾਰਾ ਸ਼੍ਰੇਅ ਕਿਹਨੂੰ ਜਾਂਦਾ, ਸਾਡੇ ਐਡਮਿਨਿਸਟ੍ਰੇਸ਼ਨ ਬੈਠੇ ਆ ਅਤੇ ਤੁਹਾਨੂੰ ਸਾਰਿਆਂ ਨੂੰ, ਖਾਸ ਤੌਰ ਤੇ ਸਕੂਲਾਂ ਦੇ ਬੱਚਿਆਂ ਅਤੇ ਟੀਚਰ ਸਾਹਿਬਾਨ ਨੂੰ।
40 ਸਾਲਾਂ ਤੋਂ ਹੀ ਫਗਵਾੜੇ ਦੇ ਵਿੱਚ ਲੱਗ ਰਿਹਾ ਵਾ। ਬਹੁਤ ਵਧੀਆ ਢੰਗ ਨਾਲ ਜਿਹੜਾ ਇਹ ਰਘੋਤਰਾ ਸਾਹਿਬ ਦੀ ਰਹਿਨੁਮਾਈ 'ਚ ਔਰ ਸਾਰਿਆਂ ਦਾ ਸਾਥ ਆ, ਚਾਹੇ ਧੀਮਾਨ ਸਾਹਿਬ ਆ, ਚੁੰਬੜ ਸਾਹਿਬ ਬੈਠੇ ਆ, ਬਿਰਦੀ ਸਾਹਿਬ ਬੈਠੇ ਆ ਜਾਂ ਹੋਰ ਇਹਨਾਂ ਦੇ ਜਿੰਨੇ ਵੀ ਸਾਥੀ ਆ, ਸਾਰੇ ਬੈਠੇ ਆ, ਸਾਰੇ ਮਦਾਨ ਸਾਹਿਬ ਆ। ਮੈਂ ਸਾਰਿਆਂ ਨੂੰ ਪਹਿਲਾਂ ਤਾਂ ਇਸ ਵਾਤਾਵਰਨ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਮੇਲੇ ਮਨਾਉਣ ਦਾ ਤਦ ਹੀ ਆਪਾਂ ਨੂੰ ਫਾਇਦਾ ਜੇ ਆਪਾਂ ਆਪਣੇ ਸ਼ਹਿਰ ਨੂੰ, ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ। ਔਰ ਜਿੱਦਾਂ ਫਗਵਾੜੇ ਦੇ ਵਿੱਚ ਆਪਾਂ ਕਹਿੰਦੇ ਆ ਵੀ ਕੂੜੇ ਕਾੜੇ ਦਾ ਜੋ ਵੀ ਆ ਸਾਰਾ ਸਿਸਟਮ, ਅਸੀਂ ਦੇਖਦੇ ਵੀ ਅਸੀਂ ਲੋਕ ਹੀ ਜ਼ਿਆਦਾ ਖਿਲਾਰਾ ਪਾਉਂਦੇ ਆ, ਸਕੂਟਰਾਂ ਤੇ ਜਾ ਕੇ ਲਿਫਾਫੇ ਸੜਕਾਂ ਦੇ ਆਲੇ ਦੁਆਲੇ ਸਿੱਟ ਦਿੰਦੇ ਆ। ਇਹ ਲੋਕਾਂ ਨੂੰ ਇਹ ਵੀ ਅਗਾਹ ਕਰਨ ਦੀ ਲੋੜ ਆ ਵੀ ਲੋਕੀ ਜਿਹੜੇ ਆਪਣੇ ਜੋ ਵੀ ਸਵੀਪਰ ਆਉਂਦੇ ਆ, ਉਹਨਾਂ ਨੂੰ ਆਪਣਾ ਜੋ ਕੂੜਾ ਵਾ, ਕੋਈ ਵੇਸਟ ਆ ਘਰ ਦਾ, ਉਹ ਦੇਣ, ਔਰ ਤਾਂ ਜੋ ਜਿਹੜਾ ਆਪਣਾ ਸ਼ਹਿਰ ਆ ਸਾਫ਼ ਸੁਥਰਾ ਰਹਿ ਸਕੇ ਔਰ ਸਵੱਛ ਜਿਹੜਾ ਭਾਰਤ ਹੈ ਬਣ ਸਕੇ। ਸਾਰਿਆਂ ਨੂੰ ਮੈਂ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ ਜੀ।
ਵਧੀਆ ਪ੍ਰੋਗਰਾਮ ਇੱਥੇ ਚੱਲ ਰਿਹਾ ਹੈ, ਜਿਵੇਂ ਕਿ ਤੁਸੀਂ ਸਾਰੇ ਦੇਖ ਵੀ ਰਹੇ ਹੋ। ਮੈਨੂੰ ਇੱਥੇ ਜੁਆਇਨ ਕਰੇ ਹੋਏ 8-9 ਮਹੀਨੇ ਹੋਏ ਹੋਣੇ, ਪਰ ਰਘੂ ਬੋਥਰਾ ਜੀ ਵਰਗਾ ਮੈਂ ਕੋਈ ਇਨਸਾਨ ਨਹੀਂ ਦੇਖਿਆ ਫਗਵਾੜੇ 'ਚ। ਜਿੰਨਾ ਕੰਮ ਇਹ ਐਨਵਾਇਰਮੈਂਟ ਲਈ ਕਰ ਰਹੇ ਹੈ, ਕੋਈ ਮੈਂ ਅੱਜ ਤੱਕ ਕਿਤੇ ਵੀ ਨਹੀਂ ਦੇਖਿਆ ਕਿ ਇੰਨਾ ਕੋਈ ਇੰਟਰਸਟ ਲੈ ਕੇ ਇੰਨੀ ਮਿਹਨਤ ਕਰਕੇ ਕੰਮ ਕਰਦੇ ਹੋ। ਤੇ ਇੱਕ ਵਾਰ ਰਘੂ ਬੋਥਰਾ ਜੀ ਲਈ ਬਹੁਤ ਬਹੁਤ। ਤੇ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਬਹੁਤ ਹੀ ਵਧੀਆ ਅੱਜ ਪ੍ਰੋਗਰਾਮ ਕੀਤਾ ਗਿਆ ਹੈ। ਇੱਥੇ ਬੱਚੇ ਆ ਕੇ ਬੂਟੇ ਲਾ ਰਹੇ ਨੇ, ਸਾਇੰਸ ਐਗਜ਼ੀਬਿਸ਼ਨ ਕੀਤਾ ਹੋਇਆ ਹੈ, ਬਾਹਰ ਛੋਟੇ ਬੱਚੇ ਆਪਣੀ ਪੇਂਟਿੰਗਸ ਦਿਖਾ ਰਹੇ ਨੇ, ਪੋਸਟਰਸ ਬਣਾ ਰਹੇ ਨੇ। ਇੱਥੇ ਫੈਂਸੀ ਡਰੈਸ ਵਿੱਚ ਬੱਚੇ ਅਲੱਗ-ਅਲੱਗ ਕਾਸਟਿਊਮਸ 'ਚ ਪੇੜ ਬਣ ਕੇ ਬੈਠੇ ਨੇ। ਤੇ ਬਹੁਤ ਹੀ ਵਧੀਆ, ਜਦੋਂ ਬੱਚੇ ਤੇ ਅਸੀਂ ਬੜੇ ਸਾਰੇ ਇਨਵੋਲਵ ਹੋ ਕੇ ਫਗਵਾੜਾ ਦਾ ਐਨਵਾਇਰਮੈਂਟ ਸੁਧਾਰਨ ਲਈ ਆਪਾਂ ਪ੍ਰਣ ਚੱਕਦੇ ਹਾਂ ਤੇ ਸਾਨੂੰ ਕੋਈ ਨਹੀਂ ਰੋਕ ਸਕਦਾ। ਤੇ ਮੇਰੀ ਵੀ ਸਾਰਿਆਂ ਨੂੰ ਇਹੀ ਬੇਨਤੀ ਹੈਗੀ ਹੈ ਕਿ ਸਾਰੇ ਅੱਜ ਤੇ ਕੱਲ੍ਹ ਇਹ ਫਗਵਾੜਾ ਐਨਵਾਇਰਮੈਂਟ ਮੇਲਾ ਦਾ ਦੇਖੋ, ਕਿਵੇਂ ਤੁਸੀਂ ਆਪਣਾ ਸਹਿਯੋਗ ਕਰ ਸਕਦੇ ਹੋ। ਬੱਚੇ, ਬਜ਼ੁਰਗ, ਬੜੇ ਸਾਰੇ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਬਟ ਅਸੀਂ ਕਿਵੇਂ ਕੰਟਰੀਬਿਊਟ ਕਰ ਸਕਦੇ ਹਾਂ, ਤੁਸੀਂ ਆਪਣੇ ਮਨ 'ਚ ਇਹ ਦੇਖੋ।
ਤੁਹਾਡੀ ਥੋੜੀ ਜਿਹੀ ਵੀ ਮਿਹਨਤ ਪੂਰੇ ਸ਼ਹਿਰ ਨੂੰ ਸੁਧਾਰ ਸਕਦੀ ਹੈ। ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਅੱਗੇ ਵੀ ਇੱਥੇ ਹੀ ਰਹਿਣਾ ਹੈ। ਤੁਹਾਡਾ ਸ਼ਹਿਰ ਹੈਗਾ, ਸਾਡਾ ਸ਼ਹਿਰ ਹੈਗਾ ਤੇ ਅਸੀਂ ਆਪੇ ਹੀ ਸ਼ਹਿਰ ਨੂੰ ਵਧੀਆ ਬਣਾਉਣਾ ਹੈ, ਸਵੱਛ ਬਣਾਉਣਾ ਹੈ ਤੇ ਸਭ ਤੋਂ ਸੁੰਦਰ ਬਣਾਉਣਾ ਹੈ। ਤੇ ਮੇਰੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਮੈਨੂੰ ਇੱਥੇ ਬੁਲਾਉਣ ਲਈ। ਧੰਨਵਾਦ ਜੀ।
ਹਾਂਜੀ, ਆ ਉਹ ਕਰਨੇ ਆ ਔਰ ਸਾਨੂੰ ਸਭ ਨੂੰ ਕਰਨੇ ਪੈਣੇ ਆ ਔਰ ਉਸ ਦੇ ਲਈ ਇਹ ਬਹੁਤ ਪਿਆਰੇ ਪਿਆਰੇ ਬੱਚੇ ਬਣੇ ਹੋਏ ਨੇ ਫੈਂਸੀ ਡਰੈਸ ਦੇ ਰੂਪ ਦੇ ਵਿੱਚ। ਸਾਡੇ ਕੋਲ ਸਾਡੇ ਪੱਤਰਕਾਰ ਵੀਰ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦੀ ਹਾਂ। ਸਾਡੇ ਕੋਲ ਬਹੁਤ ਸਾਰੇ ਪਤਵੰਤੇ ਸੱਜਣ, ਸ਼ਹਿਰ ਦੀਆਂ ਸ਼ਖਸੀਅਤਾਂ, ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ ਸਾਰਿਆਂ ਨੂੰ। ਸੋ ਇਹ ਪਿਆਰੇ ਪਿਆਰੇ ਬੱਚੇ ਬਹੁਤ ਸੁੰਦਰ ਲੱਗ ਰਹੇ ਨੇ, ਇਹਨਾਂ ਦੇ ਨਾਲ ਜੇਸੀਜ਼ ਜਿਨ੍ਹਾਂ ਨੇ ਇਹ ਅੱਜ ਵਾਤਾਵਰਣ ਮੇਲਾ ਤੇ ਜ਼ੋਰਦਾਰ ਤਾਲੀਆਂ ਬਣਦੀਆਂ ਇੱਕ ਵਾਰੀ ਇਸ ਲਈ ਕਿ ਇਹ ਇਨਵਾਇਰਨਮੈਂਟ ਐਸੋਸੀਏਸ਼ਨ ਤੇ ਮਿਊਨਿਸਪਲ ਕਾਰਪੋਰੇਸ਼ਨ ਇਕੱਠੇ ਮਿਲ ਕੇ ਇੱਕ ਉਪਰਾਲਾ ਕਰ ਰਹੇ ਨੇ ਫਗਵਾੜਾ ਨੂੰ ਖੂਬਸੂਰਤ ਬਣਾਉਣ ਦਾ, ਸਵੱਛ ਬਣਾਉਣ ਦਾ, ਸਾਫ਼ ਸੁਥਰਾ ਬਣਾਉਣ ਦਾ। ਮੈਂ ਜਦੋਂ ਮੰਚ ਵੱਲ ਆ ਰਹੀ ਸੀ ਇੱਧਰ ਤਾਂ ਮੈਂ ਦੇਖਿਆ ਮਿਊਨਿਸਪਲ ਕਾਰਪੋਰੇਸ਼ਨ ਨੇ ਵੀ ਆਪਣਾ ਇੱਕ ਸਟਾਲ ਲਗਾਇਆ ਹੋਇਆ ਹੈ। ਪਲੀਜ਼ ਉਹ ਵੀ ਦੇਖ ਕੇ ਜਾਣਾ, ਗਿੱਲਾ ਕੂੜਾ ਤੇ ਸੁੱਕਾ ਕੂੜਾ, ਜਿਹੜਾ ਕਿ ਬਾਰ-ਬਾਰ ਸੰਦੇਸ਼ ਦਿੱਤਾ ਜਾਂਦਾ ਹੈ। ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਡਾਕਟਰ ਅਕਸ਼ਿਤਾ ਜੀ ਆਈਏਐਸ, ਜਿਹੜੇ ਕਿ ਬਿਲਕੁਲ ਜੀ ਸਾਡੇ ਪਾਰਟਨਰ ਨੇ, ਇਸ ਮੁਹਿੰਮ ਦੇ ਵਿੱਚ ਵੱਡਾ ਯੋਗਦਾਨ ਦੇ ਰਹੇ ਨੇ। ਟੋਕਨ ਆਫ ਗ੍ਰੈਟੀਟਿਊਡ ਇਹਨਾਂ ਨੂੰ ਦਿੱਤਾ ਜਾ ਰਿਹਾ। ਇਸ ਦੇ ਗ੍ਰੈਟੀਟਿਊਡ ਦੇ ਕੇ ਇੱਕ ਸਨਮਾਨ, ਇੱਕ ਯਾਦ ਚਿੰਨ੍ਹ, ਇੱਕ ਸਾਡਾ ਪਿਆਰ ਹੈ ਜਿਹੜਾ ਕਿ ਅਸੀਂ ਇਸ ਰੂਪ ਦੇ ਵਿੱਚ ਦੇ ਰਹੇ ਹਾਂ, ਉਹਨਾਂ ਦਾ ਸਨਮਾਨ ਕਰ ਰਹੇ ਹਾਂ। ਸੋ ਆਪਣੀਆਂ ਜ਼ੋਰਦਾਰ ਤਾਲੀਆਂ ਦੀ ਮੰਗ ਜ਼ਰੂਰ ਕਰਾਂਗੀ ਇੱਥੇ ਜੇਸੀਜ਼ ਨੂੰ ਕਿ ਪਲੀਜ਼ ਉਹ ਕਲੱਬ ਤੇ ਆਓ ਪਲੀਜ਼।
जो हमारा फैंसी ड्रेस कंपटीशन होगा, we have divided students into two categories, category 1 and category 2. जो कैटेगरी 1 है, that is from first to second.
ਵੀ ਪਹੁੰਚ ਚੁੱਕਾ ਹੈ, ਜਿਨ੍ਹਾਂ ਨੇ ਅੱਗੇ ਹੁਣ ਥੋੜੀ ਦੇਰ ਬਾਅਦ
ਬੋਡੀ ਨੂੰ ਸਹੀ ਕਰਨ ਦੇ ਲਈ ਸਾਨੂੰ ਅਲਕਲਾਈਨ ਵਾਟਰ ਚਾਹੀਦਾ ਔਰ ਇਹ ਜਿਹੜੀ ਮਸ਼ੀਨ ਹੈਗੀ ਹੈ, ਗੈਜਟ
ਦਾ ਕਰਵਾਉਣਾ ਹੈ। ਹਾਂਜੀ, ਤੇ ਇੱਕ ਕੂਪਨ 10 ਰੁਪੀਸ ਦਾ ਹੈ। Jasmine Kaur, start please.
ਲਗਾਇਆ ਗਿਆ, ਤੁਸੀਂ ਅੱਜ ਉਦਘਾਟਨ ਕੀਤਾ ਤੇ ਬੱਚਿਆਂ ਨੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਹੈ, ਕਿਸ ਤਰ੍ਹਾਂ ਦੇ ਜਾਣਕਾਰੀ ਮਿਲੀ ਹੈ?
ਬਹੁਤ ਹੀ ਵਧੀਆ ਉਪਰਾਲਾ ਫਗਵਾੜਾ ਵਿੱਚ ਅੱਜ ਕੀਤਾ ਜਾ ਰਿਹਾ ਹੈ, ਜਿਵੇਂ ਕਿ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਸਾਰੇ ਪੂਰੇ ਫਗਵਾੜਾ ਦੇ ਐਸੋਸੀਏਸ਼ਨ ਇਕੱਠੇ ਹੋ ਕੇ ਇੱਥੇ ਐਨਵਾਇਰਮੈਂਟ ਮੇਲਾ ਲਗਾ ਰਹੇ ਨੇ ਤੇ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਸਕੂਲਾਂ ਦੇ ਬੱਚੇ ਆਏ ਨੇ। ਬਹੁਤ ਵਧੀਆ ਇਹਨਾਂ ਨੇ ਪ੍ਰੋਜੈਕਟਸ ਤਿਆਰ ਕੀਤੇ ਨੇ। ਸਾਇੰਸ ਐਗਜ਼ੀਬਿਸ਼ਨ ਵੀ ਲੱਗਿਆ ਹੋਇਆ ਹੈ, ਨਾਲ ਪੋਸਟਰ ਮੇਕਿੰਗ ਤੇ ਡਰਾਇੰਗ ਦੇ ਕੰਪੀਟੀਸ਼ਨਸ ਵੀ ਚੱਲ ਰਹੇ ਨੇ। ਅੰਦਰ ਫੈਂਸੀ ਡਰੈਸ ਦੇ ਵੀ ਉਪਰਾਲਾ ਚੱਲ ਰਿਹਾ ਹੈ। ਬੱਚੇ, ਛੋਟੇ ਛੋਟੇ ਬੱਚੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਸਾਇੰਸ ਦੀ ਤਰ੍ਹਾਂ ਆਪਣੇ ਆਪ ਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਨੇ ਕਿ ਐਨਵਾਇਰਮੈਂਟ ਨੂੰ ਅਵੇਅਰ ਕਰਦੀ ਹੈ, ਲੋਕਾਂ ਨੂੰ ਅਵੇਅਰ ਕਰਦੀ ਹੈ। ਤੇ ਬਹੁਤ ਹੀ ਵਧੀਆ ਉਪਰਾਲਾ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਕੀਤਾ ਜਾ ਰਿਹਾ। ਮੇਰੇ ਸਾਰੇ ਐਸੋਸੀਏਸ਼ਨਸ ਨੂੰ ਬਹੁਤ ਬਹੁਤ ਵਧਾਈ।
We are not using the water. Reuse the plastic bottle by making
ਤਿਆਰ ਰਹੇ। ਉਸ ਤੋਂ ਬਾਅਦ ਆਧੀਰਾ ਰਮੋਲਾ।
मेरा नाम गुरलीन है। अरे अरे, कितनी भीड़ है यहाँ। आप सोच रहे होंगे मैं कौन हूँ, कहाँ से आया हूँ। मैं चिपको आंदोलन का केसरी वृक्ष हूँ। अपना दर्द बताने आया हूँ। सकते थे, पर उस वक्त वहाँ के कुछ लोगों ने आकर विरोध किया, हमको गले लगाकर चिपक गए, हमारी जान बचाई। अरे वो तो अनपढ़ लोग थे, फिर भी कुदरत की कीमत को जानते थे। उन्होंने आंदोलन किए, हमारे लिए लड़ पड़े। पर अब आपको तो बहुत घमंड है कि आप तो पढ़े लिखे हो, समझदार बनते हो, जहाँ देखो हमारा निशान मिटा रहे हो। चिपको आंदोलन आपके लिए मजाक है। जीने के लिए राह बने हम, बारिश का वरदान बने हम।
ਪਲੀਜ਼ ਇੰਚਾਰਜ ਆਪਣਾ ਸੀਕੁਐਂਸ ਨੋਟ ਕਰ ਲੈਣ। ਇਹ ਸੀਕੁਐਂਸ ਬਿਲਕੁਲ ਕੋਈ ਉੱਪਰ ਥੱਲੇ ਨਹੀਂ ਹੋਏਗਾ। 1 ਨੰਬਰ ਤੇ ਵੀ ਟੀਮ ਆ ਰਹੀ ਹੈ ਸਾਡੀ BCS school Khalwara ਤੋਂ। ਦੂਸਰੇ ਨੰਬਰ ਤੇ ਟੀਮ ਆਏਗੀ।
ਮੱਲਾ ਸੋਹਣੀ ਸੋਹਣੀ ਵੇ, ਸਜਦੇ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ। ਵਿੱਚ ਵਿੱਚ ਬਾਗਾਂ ਦੇ ਤੁਸੀਂ ਆਇਓ, ਚੋਟ ਨਿਗਾਰਿਆਂ ਤੇ ਲਾਇਓ, ਖਾਣਾ ਰਾਜਿਆਂ ਦਾ ਖਾਇਓ, ਧੀ ਸਰਦਾਰਾਂ ਦੀ ਵਿਆਹ ਲਿਆਇਓ ਦੀਆਂ ਸੁਰਜਣਾ।
ਤੇਰਾ ਵੇ ਮੱਲਾ ਸੋਹਣਾ, ਚੀਰਾ ਤੇਰਾ ਵੇ ਮੱਲਾ ਸੋਹਣਾ, ਸੋਹਣਾ ਵੇ ਬਣਦਾ ਕਲਗੀਆਂ ਦੇ ਨਾਲ, ਕਲਗੀ ਡੇਢ ਤੇ ਹਜ਼ਾਰ। ਮੈਂ ਬਲਿਹਾਰੀ ਵੇ ਮਾਂ ਦੀਆਂ ਸੁਰਜਣਾ, ਸੁਰ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ, ਤੇਰੀ ਮਾਂ ਨੇ ਬਣਾਇਆ ਸਾਗ ਵੇ, ਤੇਰੀ ਮਾਂ ਨੇ ਬਣਾਇਆ ਸਾਗ ਵੇ, ਅਸਾਂ ਮੰਗਿਆ ਤਾਂ ਦੇਤਾ ਜਵਾਬ ਵੇ, ਅਸਾਂ ਮੰਗਿਆ ਤਾਂ ਦੇਤਾ ਜਵਾਬ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ।
ਕੋਈ ਮੋੜ ਲਿਆਵੋ ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਓ ਅੱਲਾ ਕਰੇ ਜੇ ਆ ਜਾਵੇ ਸੋਹਣਾ, ਤੇ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਓ ਛੱਲਾ ਬੇਰੀ ਓਏ ਬੂਰੇ ਵੇ, ਵਤਨ ਮਾਹੀ ਦਾ ਦੂਰੇ ਵੇ, ਜਾਣਾ ਪਹਿਲੇ ਪੂਰੇ ਵੇ। ਗੱਲ ਸੁਣ ਛੱਲਿਆ ਛੋਰਾ ਵੇ, ਕਾਹਦਾ ਲਾਇਆ ਈ ਜੋਰਾ? ਓ ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ ਵੇ, ਗੱਲਾਂ ਮੂੰਹ ਤੇ ਕਰੀਏ ਵੇ, ਸੱਚੇ ਰੱਬ ਤੋਂ ਡਰੀਏ ਵੇ। ਗੱਲ ਸੁਣ ਛੱਲਿਆ ਛੋਰਾ ਵੇ, ਰੱਬ ਤੋਂ ਕਾਹਦਾ ਈ ਓਹਲਾ। ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ ਵੇ, ਮੋਰਾ ਪੀ ਕੇ ਮਰਸਾਂ, ਸਿਰੇ ਤੇਰੇ ਚੜ੍ਹਸਾਂ ਵੇ। ਗੱਲ ਸੁਣ ਛੱਲਿਆ ਛੋਰਾ ਵੇ, ਸਾੜ ਕੇ ਕੀਤਾ ਈ ਕੋਲਾ।
ਸਾਰੇ ਪਿੰਡ ਦੀਆਂ ਲੰਮੀਆਂ ਵਾਟਾਂ।
ਬੜਾ ਪਵਾੜਾ ਪੈ ਗਿਆ। ਸੋਹਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪਵਾੜਾ ਪੈ ਗਿਆ। ਯੱਕਾਂ ਤੇ ਪਾੜੇ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ, ਮਾਹੀਆ ਪੈਦਲ। ਪੂਰੀ ਜੁੱਤੀ ਕਸੂਰੀ, ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਉਹਦੇ ਉੱਤੇ ਵਗਦੀ ਪਈ ਸੀ ਪਾਣੀ, ਹਕੀਮਾਂ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ। ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ। ਨੀ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਉੜਦੇ ਉੜਦੇ ਪੋਰ ਆ ਗਏ ਨੀ ਪਰਦੇਸੀ, ਨੀ ਤੇਰੇ ਜੋਬਨਾਂ ਦੇ ਲੈਣ ਨੂੰ ਨਜ਼ਾਰੇ। ਪੱਲਾ ਨਾ ਕਰੇ ਮੈਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ, ਪੱਲਾ ਨਾ ਕਰੇ ਮੈਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ, ਨੀ ਤੇਰੇ ਕੁੱਲ ਵਿੱਚ ਵੜਦੇ ਦਿਸਦੇ ਦੋ ਅੰਗਿਆਰੇ। ਤੇਰੇ ਚਾਲੇ, ਉਹ ਕੁੜੀਆਂ ਵੇਖ ਕੇ ਐਵੇਂ ਖੂਹ ਵੱਲ ਭੱਜਾਂ ਵੇ। ਲੋਭੀ ਭੌਰ ਇਸ ਤਰ੍ਹਾਂ ਫੁੱਲਾਂ ਦੇ ਦੁਆਲੇ, ਤੂੰ ਤਾਂ ਜਾਪੇ ਕਿਸੇ ਹੀਰੇ ਦਾ ਢੁੰਢਾਊ ਵੇ। ਰਾਂਝੇ ਵਾਂਗ ਕੱਚ ਵਿੱਚ ਵੰਝਲੀ ਕੰਨੀ ਵਾਲੇ। ਸਾਨੂੰ ਛੇੜੇ ਨਾ ਸਾਡਾ ਚਾਚਾ, ਸਾਨੂੰ ਛੇੜੇ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਉਹ ਫੜ ਕੇ ਕਰ ਦੂ ਤੈਨੂੰ ਅਕਬਰ ਦੇ ਹਵਾਲੇ।